ਕੋਈ ਵੀ ਮੈਜਿਸਟਰ ਕੋ ਸਿੱਖਾ ਜਿਹੜਾ ਕਿ ਉਹ ਸ਼੍ਰੀ ਕਾਲਤਖ ਸਾਹਿਬ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਭਾ ਦੇ ਆਦੇਸ਼ ਤੋਂ ਭੱਜ ਸਕਦਾ ਹੋ। ਇਹ ਕਹਿ ਕੇ ਸਾਨੂੰ ਕਿ ਤੁਸੀਂ ਪੰਜਾਬ ਚ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ। ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸਿਧਾਂਤ ਅਧੀਨ ਕੰਮ ਕਰਾਂਗੇ। ਅਤੇ ਅਸੀਂ ਸ਼੍ਰੀ ਕਾਲਤਖ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 1564000 ਜਿਹੜੇ ਸਾਡੀ ਮੈਂਬਰਸ਼ਿਪ ਦੀ ਪਰਚੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਕਿ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਆ ਕਿ ਜਾਣੀ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਸੋ ਅੱਜ ਸਮੁੱਚੀ ਸੰਗਤ ਦੇ ਨਾਲ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਉਹਦੇ ਸੰਬੰਧੀ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿ 2 ਦਸੰਬਰ ਨੂੰ ਸ਼੍ਰੀ ਕਾਲਤਖ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਹਬਾਨ ਵੱਲੋਂ ਜਾਰੀ ਹੋਇਆ ਸੀ ਉਹ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀਗਾ ਹੁਕਮਨਾਮੇ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਹਿਬਾਨ ਵੱਲੋਂ ਹੇਟ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ-ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ-ਅੰਦਰ ਪ੍ਰਧਾਨ ਅਤੇ ਹੋਰ ਉੱਤੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਟ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਗਏ ਸੱਤ ਮੈਂਬਰ ਸ਼ਾਮਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਨਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇੱਕ ਧਦੇ ਵੱਲੋਂ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮੈਂ ਦੁਬਾਰਾ ਫਿਰ ਚ ਪੜ੍ਹ ਕੇ ਸੁਣਾ ਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਸਿੱਖ ਪੰਥ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਭਾ ਵੱਲੋਂ ਹੇਠ ਲਿਖੇ ਅਨੁਸਾਰ ਆਗੂ ਦੀ ਜੁਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਾਰਤੀ ਵੋਟਰਸ ਨਾਮੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਿੰਨਤ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਉਹਦੇ ਤਰ੍ਹਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦਵਾ ਦੋ ਵਾਰ ਤੁਹਾਨੂੰ ਪੜ੍ਹ ਕੇ ਸਿਰਫ ਸੁਣਾਇਆ ਵੀ ਕਿਸੇ ਵੀ ਅ ਅਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆ ਵਿੱਚ ਜਿੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਨੂੰ ਸ਼ੰਕਾ ਨਾ ਰਹੇ ਜੀ ਉਹ ਦੇਖੋ ਮੈਂ ਤੁਹਾਨੂੰ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਈ 'ਚ ਕੰਮ ਨਹੀਂ ਕਰਨਾ ਤੇ ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਮਦਦ ਕੀਤੀ ਕਿਉਂਕਿ ਮੈਂ ਨਹੀਂ ਕਹਣਾ ਚਾਹੁੰਦਾ ਇਹਨਾਂ ਨੇ ਬਦਲ ਨਹੀਂ ਕੀਤੀ ਲੇਕਿਨ ਮੇਰੇ ਕੋਲ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾ ਕਿਉਂਕਿ ਸ਼੍ਰੋਮਣੀ ਅਕਾਲੀ ਦਰਬਾਰ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹੋਣ ਸੀ ਸੋ ਲੇਕਿਨ ਜਿਸ ਤਰ੍ਹਾਂ ਇਹ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ ਸਮਝਦਾ ਪਤਾ ਵੀ ਨਹੀਂ ਸੀਗਾ ਸੱਤ ਮੈਂਬਰ ਚੁਣਨੇਗੇ ਭਰਤੀ ਲਈ ਦੋ ਸੀਫਾ ਦੇਗੇ ਉਸ ਤੋਂ ਬਾਅਦ ਪੰਜ ਰਹਿ ਗਏ ਸਾਨੂੰ ਪੰਜਾਂ ਨੂੰ ਫਿਰ ਬੁਲਾਇਆ ਗਿਆ ਸਿੰਘ ਸਾਬ੍ਹ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਸੱਤ ਚੁਣਨੇ ਸੀ ਪੂਰੀ ਸਿਕਾਉਮ ਚੋਂ ਪੰਜ ਰਹਿ ਗਏ ਨੇ ਪੰਜੇ ਜਾਣੇ ਕਿ ਤੁਸੀਂ ਕੌਮਲੀ ਖੜੋਗੇ ਭਰਤੀ ਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਮੈਨ ਸਰਬ ਕੋ ਸਿੱਖਾ ਜਿਹੜਾ ਕਿ ਉਹ ਸ਼੍ਰੀ ਕਾਦਰਖ ਸਾਹਿਬ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਭਾ ਦੇ ਆਦੇਸ਼ ਤੋਂ ਭੱਜ ਸਕਦਾ ਵਾ ਇਹ ਕਹਿ ਆਗੇ ਸਾਨੂੰ ਕਿ ਤੁਸੀਂ ਪੰਜਾਬ ਚ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸਿਧਾਂਤ ਅਧੀਨ ਕੰਮ ਕਰਾਂਗੇ ਅਤੇ ਅਸੀਂ ਸ਼੍ਰੀ ਕਾਲਤਕ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 1564000 ਜਿਹੜੇ ਸਾਡੀ ਮੈਂਬਰਸ਼ਿਪ ਦੀ ਪਰਚੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਹੈ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਹਜੇ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਆ ਕਿ ਜਰ ਜ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਹੁਮਾਰਾ ਜਿਹੜਾ ਇਹ ਲੋਕਾਂ ਵੱਲੋਂ ਮਿਲ ਰਿਹਾ ਵਾ ਸੋ ਇਸ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਦੇਖੋ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਆ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸਸਤਾਵਾਂ ਨੇ ਸਿੱਖ ਕੌਮ ਦੀ ਸਸਤਾਵਾਂ ਨੇ ਚਾਹ ਸ਼੍ਰੀ ਘਾਲਤਖਸਬ ਹੈ ਚਾਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਚਾਹ ਸ਼੍ਰੋਮਣੀ ਕਾਲਦਾਨ ਹੈ ਜੇ ਇਹਨਾਂ ਦੀ ਮਰਿਆਦਾ ਬਹਾਲ ਰੱਖਣੀ ਚਾਹੁੰਦੇ ਹੋ ਤਾਂ ਸਮੁੱਚੇ ਪੰਥ ਦਰਦੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਕੌਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਜਾਂ ਪੰਥ ਦਾ ਕਾਰਜ ਆ ਤੁਸੀਂ ਇਹ ਸਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲਾ ਕੇ ਇਸ ਭਰਤੀ ਮਹਿੰਮ ਨੂੰ ਇੱਕ ਲਹਿਰ ਉੱਤੇ ਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵੱਤਬਦ ਅਸੀਂ ਮੈਂਬਰ ਵੜਾ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਚਾਣ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮਨ ਦੇ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡੇ ਦਾ ਸਿਰਫ ਇਹ ਫਰਜ਼ ਆ ਜਿਹੜੀ ਇਹ ਪੰਜ ਮੈਂਬਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਕਾਮ ਦੇ ਹਵਾਲੇ ਕਰ ਦਈਏ ਸੋ ਗੁਰੂ ਸਾਹਿਬ ਮੇਲ ਕਰਨ ਛੇਵੇਂ ਪਾਤਸ਼ਾਹ ਕੋ ਹਰਗੋਬਿੰਦ ਸਾਹਿਬ ਜੀ ਕਿ ਸਾਨੂੰ ਸਮੱਤ ਬਖਸ਼ਣ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਅਸੀਂ ਇਸ ਕਾਰਜ ਨੂੰ ਨੇਪਰੇ ਚਾੜੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ਼੍ਰੀ ਕਲਤਖ ਸਾਹਿਬ ਤੇ ਅਰਧ ਸਬੇਤੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜਦੀਏ ਗੁਰੂ ਸਾਹਿਬ ਮੇਲ ਕਰਨ ਦੋ ਦਿਨ ਪਹਿਲਾਂ ਇੱਕ ਧੜੇ ਵੱਲੋਂ ਬੋਗਸ ਭਰਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁੜਿਆ ਗਿਆ ਜੋ ਸ਼੍ਰੀ ਕਾਲਪਤਖਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰ ਰਹੇ ਨੇ ਫੈਸਲੇ ਕੌਮ ਨੇ ਕਰ ਰਹੇ ਨੇ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਰਪਾਲ ਨੂੰ ਹਟਾਇਆ ਗਿਆ ਤੱਕੇ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਲਾਰਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰ ਰਹੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਬਟਲ ਨਹੀਂ ਅਸੀਂ ਸਮੂੱਚੀ ਸੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਰੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਲ੍ਹਾ ਭਰਤੀ ਦਾ ਕੰਮ ਨਿਪਟੇ ਚੜ੍ਹ ਜਾ ਸਕੇ ਤੇ ਸ਼੍ਰੀ ਕਾਫਟਕ ਸਾਹਿਬ ਦੇ ਹੁਕਮ ਨਾਮੇ ਦੀ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ